ਤੁਸੀਂ ਦੇਖ ਰਹੇ ਹੋ 24 Punjab News ਚੈਨਲ, ਤੁਹਾਡਾ ਆਪਣਾ ਚੈਨਲ। ਸੂਬੇ ਭਰ ਵਿੱਚ ਜਿੱਥੇ ਪੰਜਾਬ ਸਰਕਾਰ ਵੱਲੋਂ ਰੋਜ਼ਾਨਾ ਪੰਜਾਬ ਵਾਸੀਆਂ ਨੂੰ ਵੱਡੀਆਂ ਸੌਗਾਤਾਂ ਦਿੱਤੀਆਂ ਜਾ ਰਹੀਆਂ ਨੇ, ਉੱਥੇ ਬੀਤੇ ਦਿਨ ਸੁਨਾਮ ਪਹੁੰਚੇ ਪੰਜਾਬ ਪ੍ਰਧਾਨ ਅਮਨ ਅਰੋੜਾ ਨੇ, ਜਿੱਥੇ ਅਮਨ ਅਰੋੜਾ ਵੱਲੋਂ ਸੁਨਾਮ ਦੇ ਪਿੰਡ ਨਾਗਰਾ ਅਤੇ ਬਹਾਦਰਪੁਰ ਦੀ ਸੇਵਾ ਕੇਂਦਰਾਂ ਦਾ ਉਦਘਾਟਨ ਕੀਤੇ ਗਏ ਅਤੇ ਪਿੰਡ ਖੇੜੀ ਦੇ ਵਿੱਚ ਇੱਕ ਸੜਕ ਦਾ ਨਿਰਮਾਣ ਦਾ ਵੀ ਨੀਂਹ ਪੱਥਰ ਰੱਖਿਆ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪੰਜਾਬ ਪ੍ਰਧਾਨ ਅਮਨ ਅਰੋੜਾ ਨੇ ਕਿਹਾ ਕਿ ਪੰਜਾਬ ਦੇ ਲੋਕ ਆਮ ਆਦਮੀ ਪਾਰਟੀ ਸਰਕਾਰ ਵਿੱਚ ਕਿਸੇ ਤਰ੍ਹਾਂ ਦੀ ਮੁਸ਼ਕਲ ਨਹੀਂ ਆਉਣ ਦਿੱਤੀ ਜਾਵੇਗੀ ਤੇ ਪੰਜਾਬ ਦੇ ਲੋਕਾਂ ਨੂੰ ਹਰ ਸਹੂਲਤਾਂ ਦਿੱਤੀਆਂ ਜਾਣਗੀਆਂ। ਤਸਵੀਰਾਂ ਵੀ ਦੇਖ ਸਕਦੇ ਹੋ, ਅਮਨ ਅਰੋੜਾ ਜੀ ਪਹੁੰਚੇ ਹਨ ਅਤੇ ਇਸ ਮੌਕੇ ਤੇ ਇਲਾਕਾ ਵਾਸੀਆਂ ਭਰਵਾਂ ਸਵਾਗਤ ਕੀਤਾ ਜਾ ਰਹੇ ਹਨ ਅਤੇ ਇਸ ਮੌਕੇ ਤੇ ਉਹਨਾਂ ਵੱਲੋਂ ਪਿੰਡ ਵਾਸੀਆਂ ਨੂੰ ਵੀ ਬੜੀਆਂ ਸੌਗਾਤਾਂ ਦਿੱਤੀਆਂ ਜਾ ਰਹੀਆਂ ਹਨ ਅਤੇ ਇਸ ਮੌਕੇ ਤੇ ਉਹਨਾਂ ਨੇ ਕਿਹਾ ਕਿ ਉਹਨਾਂ ਵੱਲੋਂ ਆਮ ਆਦਮੀ ਪਾਰਟੀ ਸਰਕਾਰ ਕਿਸੇ ਤਰ੍ਹਾਂ ਦੀ ਮੁਸ਼ਕਲਾਂ ਨਹੀਂ ਆਉਣ ਦੇਵੇਗੀ ਅਤੇ ਪੰਜਾਬ ਦੇ ਲੋਕ ਹਰ ਸਹੂਲਤ ਦੇਣ ਦੇ ਵਾਅਦਾ ਕੀਤਾ ਦੇ ਦੇਵਾਂਗੇ। ਗੱਲ ਕਰਦੇ ਉਹਨਾਂ ਨੇ ਕਿਹਾ ਕਿ ਪੰਜਾਬ ਪ੍ਰਧਾਨ ਅਮਨ ਅਰੋੜਾ ਨਸ਼ਾ ਵੇਚਣ ਵਾਲਿਆਂ ਨੂੰ ਵੀ ਸਖਤ ਚੇਤਾਵਨੀ ਦਿੰਦੇ ਕਿਹਾ ਕਿ ਸੁਧਰ ਜਾਣ, ਨਹੀਂ ਤਾਂ ਆਉਣ ਵਾਲੇ ਸਮੇਂ 'ਚ ਨਸ਼ੇ ਦੇ ਪੈਸਿਆਂ ਦੇ ਨਾਲ ਉਹਨਾਂ ਦੇ ਬਣੀਆਂ ਸ਼ੋਹਰਤ ਨੂੰ ਵੀ ਢੇਰੀ ਕਰ ਦਿੱਤਾ ਜਾਵੇਗਾ। ਅਤੇ ਇਸ ਦੇ ਸੰਬੰਧੀ ਉਹਨਾਂ ਨੇ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੀ ਦਿੱਤੀ ਜਾਣਕਾਰੀ ਦਿੰਦਿਆਂ ਦੱਸਿਆ ਕਿ ਪੰਜਾਬ ਦੇ ਪਿਛਲੇ ਦਿਨਾਂ ਵਿੱਚ ਮੁਹਿੰਮ ਨਸ਼ਿਆਂ ਦੇ ਵਿਰੁੱਧ ਅਨਸਰਾਂ ਉੱਪਰ ਕਾਰਵਾਈ ਕੀਤੀਆਂ ਜਾ ਰਹੀਆਂ ਹਨ ਅਤੇ ਆਉਣ ਵਾਲੇ ਸਮੇਂ 'ਚ ਹੋਰ ਵੀ ਸਖਤ ਐਕਸ਼ਨ ਲਿੱਤੇ ਜਾਣਗੇ। ਤਸਵੀਰਾਂ ਵੀ ਦੇਖ ਸਕਦੇ ਹੋ, ਅਮਨ ਅਰੋੜਾ ਜੀ ਵੱਲੋਂ ਇਸ ਵਿਰੁੱਧ ਸਖਤ ਚੇਤਾਵਨੀਆਂ ਦਿੱਤੀਆਂ ਜਾ ਰਹੀਆਂ ਹਨ ਅਤੇ ਭਰਵੇਂ ਸਵਾਗਤ ਦੀਆਂ ਤਸਵੀਰਾਂ ਵੀ ਦੇਖ ਸਕਦੇ ਹੋ, ਜਿੱਥੋਂ ਅਮਨ ਅਰੋੜਾ ਜੀ ਵੱਲੋਂ ਸੁਨਾਮ ਹਲਕਾ ਨਿਵਾਸੀਆਂ ਵਿੱਚ ਬੜੇ ਸੌਗਾਤ ਦਿੱਤੇ ਜਾ ਰਹੇ ਨੇ ਤੇ ਪਿੰਡਾਂ ਵਿੱਚ ਪਹੁੰਚ ਰਹੇ ਹਨ ਅਤੇ ਉਹਨਾਂ ਦਾ ਭਰਵਾਂ ਸਵਾਗਤ ਪਿੰਡ ਵਾਸੀਆਂ ਵੱਲੋਂ ਕੀਤੇ ਜਾ ਰਹੇ ਹਨ, ਜਿੱਥੇ ਉਹਨਾਂ ਵੱਲੋਂ ਨਾਗਰਾ ਪਿੰਡ ਅਤੇ ਖੇੜੀ ਪਿੰਡ ਵਿਖੇ ਵੀ ਵੱਖ-ਵੱਖ ਉਦਘਾਟਨ ਅਤੇ ਸੇਵਾ ਕੇਂਦਰਾਂ ਦਾ ਉਦਘਾਟਨ ਕੀਤੇ ਗਏ ਹਨ। ਉੱਥੇ ਉੱਤੇ ਉਹਨਾਂ ਦੀ ਪਹੁੰਚਣ ਤੇ ਉਹਨਾਂ ਦਾ ਭਰਵਾਂ ਸਵਾਗਤ ਕੀਤਾ। ਉਸ ਨੂੰ ਸੁਣਾਉਣੇ ਕੀ ਕਹਿੰਦੇ ਨਜ਼ਰ ਆਏ ਆਮ ਆਦਮੀ ਪਾਰਟੀ ਦੇ ਪੰਜਾਬ ਪ੍ਰਧਾਨ ਅਤੇ ਕੈਬਨਿਟ ਮੰਤਰੀ ਅਮਨ ਅਰੋੜਾ।
ਸੋ ਮੇਰੇ ਕਹਿਣ ਦਾ ਮਤਲਬ ਹੈ,
ਸੁਵਿਧਾ ਕੇਂਦਰ 2017 ਤੋਂ ਬੰਦ ਪਏ ਸਨ। ਸੋ ਸਾਡੇ ਇਲਾਕੇ ਦੇ ਹਰਮਨ ਪਿਆਰੇ ਨੇਤਾ ਸ੍ਰੀ ਅਮਨ ਅਰੋੜਾ ਜੀ ਕੈਬਨਿਟ ਵੀ ਹਨ। ਸੋ ਅੱਜ ਇਹਨਾਂ ਨੂੰ ਇੱਥੇ ਪਹੁੰਚਣ ਦੇ ਉੱਤੇ ਮੈਂ ਸਮੂਹ ਨਗਰ ਨਾਗਰਾ ਦੇ ਬਹੁਤ ਹੀ ਭਾਗਾਂ ਵਾਲਾ ਦਿਨ ਹੈ ਇਸ ਜੋ ਕਿ ਉਚੇਚੇ ਤੌਰ ਤੇ ਆਪਣੇ ਸੁਵਿਧਾ ਕੇਂਦਰ ਨੂੰ ਜੋ ਉਹਦੇ ਆਲੇ ਦੁਆਲੇ ਘਰ ਰਹਿੰਦੇ ਨੇ, ਉਹਦੇ ਵਿੱਚ ਸੱਪ ਉਹ ਘਰਾਂ ਦੇ ਵਿੱਚ ਵੜੇ ਜਾਂਦੇ ਨੇ ਤੇ ਦੂਸਰਾ ਜਦੋਂ ਹਵਾ ਚੱਲਦੀ ਹੈ ਤਾਂ ਲੋਕ ਉੱਥੇ ਬੈਠ ਕੇ ਰੋਟੀ ਨਹੀਂ ਖਾ ਸਕਦੇ।
ਐਸਡੀਐਮ ਮੈਡਮ ਔਰ ਸਾਰੇ ਹੀ ਸਤਿਕਾਰਯੋਗ ਸਾਥੀ, ਗੁਰੂ ਕੀ ਫਤਿਹ ਕਰੋ ਪ੍ਰਵਾਨ, ਬੋਲੋ ਵਾਹਿਗੁਰੂ ਜੀ ਕਾ ਖਾਲਸਾ। ਅਫਸੋਸ ਕਰਕੇ ਥੋੜਾ ਜਿਹਾ ਲੇਟ ਹੋ ਗਿਆ, ਗੁਸਤਾਖੀ ਦੀ ਮਾਫੀ ਚਾਹੁੰਦਾ।
ਧੰਨਵਾਦ ਹੈ ਜਿਨ੍ਹਾਂ ਨੇ ਇਹ ਕਦਮ ਉਠਾਇਆ ਹੈ। ਸੋ ਮੈਂ ਦੂਸਰਾ ਮੰਤਰੀ ਜੀ ਨੂੰ ਇੱਕ ਅਪੀਲ ਕਰਦਾ ਹਾਂ, ਇਹ ਸਾਡੇ ਪਿੰਡ ਦੀ ਫਿਰਨੀ ਹੈ, ਪਰਲਾ ਪਾਸਾ ਤਾਂ ਇਹਦਾ ਹੋ ਗਿਆ ਸੀ ਤਕਰੀਬਨ, ਇਹ ਵੀ ਹੋਇਆ ਪਿਆ ਕਿ ਥੋੜਾ ਜਿਹਾ ਹਿੰਮਤ ਦੇ ਨਾਲ ਇਹ ਕੰਮ ਕੀਤਾ ਜਾਵੇ ਤਾਂ ਕਿ ਪਿੰਡ ਵਾਸੀਆਂ ਨੂੰ ਸਹੂਲਤ ਮਿਲ ਸਕੇ।
ਕਹੂੰਗਾ ਕਿ ਜੋ ਮੇਰੇ ਜ਼ਿੰਮੇ ਤੁਸੀਂ ਡਿਊਟੀ ਲਾਈ ਹੈ।
ਇਹ ਸੀਵਰੇਜ ਆਪਾਂ ਨੂੰ ਪਾਉਣਾ ਪਊ ਸਰ।
ਕਨੈਕਟ ਕਿਹਦੇ ਨਾਲ ਕਰੋਗੇ?
ਉਹ ਕੰਟੈਕਟ ਤਾਂ ਇੱਧਰ ਹੋ ਜਾਊਗਾ।
ਠੀਕ ਹੈ ਨਾ ਜੀ? ਸੋ ਇਹਦਾ ਆਪਾਂ ਜਿਹੜਾ ਹੈਗਾ PWD ਵਾਲਿਆਂ ਨੂੰ ਕਹਿ ਕੇ। ਦੇਖੋ, ਇਸ ਤਰ੍ਹਾਂ ਕਿ ਜਿਸ ਦਿਨ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਦੇ ਵਿੱਚ ਬਣੀ ਹੈ, ਸਾਡੀ ਸਮੁੱਚੇ ਪੰਜਾਬ ਦੇ ਵਿੱਚ ਕੋਸ਼ਿਸ਼ ਹੈ ਕਿ ਬੇਤਹਾਸ਼ਾ ਵਿਕਾਸ ਨੇ ਜਿਹੜੇ ਉਹ ਕੀਤੇ ਜਾਣ। ਸੁਨਾਮ ਹਲਕੇ ਨੇ ਕਿਉਂਕਿ ਬਹੁਤ ਵੱਡਾ ਮਾਣ ਮੈਨੂੰ ਬਖਸ਼ਿਆ ਹੈ ਤੇ ਉਹਦੇ ਲਈ ਪਹਿਲੇ ਦਿਨ ਤੋਂ ਕੰਮ ਜਿਹੜੇ ਉਹ ਚੱਲ ਰਹੇ ਨੇ। ਅੱਜ ਵੀ ਸੁਨਾਮ ਹਲਕੇ ਦੇ ਪੰਜ ਪਿੰਡਾਂ ਦੇ ਵਿੱਚ, ਜਿਹਦੇ ਵਿੱਚ ਨਾਗਰਾ, ਖੇੜੀ, ਬਹਾਦਰਪੁਰ, ਜਖੇਪਲ, ਇਹਨਾਂ ਸਾਰੇ ਪਿੰਡਾਂ ਦੇ ਵਿੱਚ 5 ਕਰੋੜ 68 ਲੱਖ ਰੁਪਏ ਦੇ ਵੱਖ-ਵੱਖ ਕੰਮ ਨੇ ਜਿਹੜੇ ਉਹ ਸ਼ੁਰੂ ਕੀਤੇ ਗਏ ਨੇ, ਜਿਹਦੇ ਤਹਿਤ ਨਵੀਆਂ ਸੜਕਾਂ ਦੀ ਉਸਾਰੀ ਦਾ ਕੰਮ ਹੈ, ਜਿਹਦੇ ਤਹਿਤ ਸੇਵਾ ਕੇਂਦਰ ਖੋਲ੍ਹਣ ਦਾ ਕੰਮ ਹੈ, ਜਿਸ ਦੇ ਤਹਿਤ ਮੋਘਿਆਂ ਦਾ, ਗਲੀਆਂ ਦਾ, ਨਾਲੀਆਂ ਦਾ, ਇਹ ਸਾਰੇ ਸਾਂਝੇ ਕੰਮ ਨੇ ਜਿਹੜੇ, ਜਿਨ੍ਹਾਂ ਦੀ ਵਜ੍ਹਾ ਕਰਕੇ ਲੋਕਾਂ ਨੂੰ ਪਿਛਲੇ ਸਮੇਂ ਦੇ ਵਿੱਚ ਮੁਸ਼ਕਿਲ ਮਹਿਸੂਸ ਹੁੰਦੀ ਸੀਗੀ, ਉਹ ਸਾਰੇ ਕੰਮ ਨੇ ਜਿਹੜੇ ਅੱਜ 5 ਕਰੋੜ 68 ਲੱਖ ਰੁਪਏ ਦੇ ਨਾਲ ਸ਼ੁਰੂ ਕੀਤੇ ਗਏ ਨੇ, ਜਿਹੜੇ ਕਿ ਬੜੀ ਜਲਦੀ ਹੀ ਕੁਝ ਅੱਜ ਚਾਲੂ ਕਰ ਦਿੱਤੇ ਗਏ ਨੇ ਤੇ ਬਾਕੀ ਨੇ ਜਿਹੜੇ ਉਹ ਤਕਰੀਬਨ 2 ਮਹੀਨੇ ਵਿੱਚ ਕੰਪਲੀਟ ਹੋ ਜਾਣਗੇ।
ਤਾਂ ਕਿਹਾ ਜਾਂਦਾ ਸੀ ਪਿੰਡਾਂ ਨੂੰ ਸਰਕਾਰ ਚਲੋ, ਅੱਜ ਪਿੰਡ ਦੇ ਵਿੱਚ ਸੇਵਾ ਕੇਂਦਰ ਦਾ ਉਦਘਾਟਨ ਕੀਤਾ ਗਿਆ।
ਦੇਖੋ, ਇਸ ਤਰ੍ਹਾਂ ਕਿ ਪਿੰਡਾਂ ਤੋਂ ਜਦੋਂ ਸਰਕਾਰਾਂ ਬਣਦੀਆਂ ਨੇ ਤੇ ਚੱਲਣੀਆਂ ਵੀ ਪਿੰਡਾਂ 'ਚ ਹੀ ਚਾਹੀਦੀਆਂ। ਹੁਣ ਜਦੋਂ ਲੋਕ ਜੋ ਹੁਕਮ ਕਰਦੇ ਨੇ, ਉਹ ਕੰਪਲੀਟ ਕਰਨ ਤੋਂ ਬਾਅਦ ਲੋਕਾਂ ਦੇ ਵਿੱਚ ਆਉਂਦੇ ਆ ਤੇ ਅਗਲਾ ਹੁਕਮ ਜਿਹੜਾ ਉਹ ਲੋਕਾਂ ਤੋਂ ਲੈ ਜਾਂਦੇ। ਇਹੀ ਸਰਕਾਰ ਚੱਲਣ ਦਾ ਕੰਮ ਹੁੰਦਾ ਤੇ ਉਹੀ ਕਰ ਰਹੇ ਆ।
ਸਰ, ਐਸਜੀਪੀਸੀ ਦਾ, ਐਸਜੀਪੀਸੀ ਨੇ
ਮੈਂ ਸਮਝਦਾ ਕਿ ਇਹ ਬਹੁਤ ਮੰਦਭਾਗਾ ਹੈ ਕਿ ਐਸਜੀਪੀਸੀ ਉਹ ਸੰਸਥਾ ਹੈ ਜਿਹੜੀ ਕਿ ਕੌਮ ਦੀ, ਸਿੱਖ ਕੌਮ ਦੀ, ਪੰਥ ਦੀ ਅਲੰਬਰਦਾਰ ਸੰਸਥਾ ਹੈ ਤੇ ਉਹਨੂੰ ਜਿਸ ਤਰੀਕੇ ਦੇ ਨਾਲ ਅੱਜ ਦੀ ਤਾਰੀਖ ਦੇ ਵਿੱਚ ਜਿਸ ਤਰੀਕੇ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਸਾਬਕਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਤੇ ਉਹਨਾਂ ਦੇ ਕੁਝ ਸਾਥੀ ਉਹਨੂੰ ਆਪਦੇ ਨਿੱਜੀ ਮੁਫਾਦਾਂ ਦੇ ਲਈ ਯੂਜ਼ ਕਰ ਰਹੇ ਨੇ, ਅਕਾਲ ਤਖਤ ਸਾਹਿਬ ਵੱਲ ਪਿੱਠ ਕਰੀ ਖੜੇ ਨੇ, ਉਹਨਾਂ ਦਾ ਅਕਾਲ ਤਖਤ ਸਾਹਿਬ ਦਾ ਹੁਕਮਨਾਮਾ ਜਿਹੜਾ ਉਹ ਵੀ ਨਹੀਂ ਮੰਨ ਰਹੇ, ਸਿਰਫ ਔਰ ਸਿਰਫ ਆਪਦੇ ਨਿੱਜੀ ਔਰ ਸਿਆਸੀ ਹਿੱਤਾਂ ਦੇ ਲਈ। ਮੈਂ ਉਹਨਾਂ ਨੂੰ ਇੱਕ ਗੱਲ ਯਾਦ ਕਰਾ ਦੇਣੀ ਚਾਹੁੰਦਾ ਕਿ ਜਿਸ ਵੀ ਵਿਅਕਤੀ ਨੇ ਪੰਜਾਬ ਦੇ ਵਿੱਚ ਔਰ ਖਾਸ ਤੌਰ ਤੇ ਸਿੱਖੀ ਦੀ ਔਰ ਪੰਥ ਦੀ ਗੱਲ ਕਰਨ ਵਾਲੇ ਜਿਸ ਕਿਸੇ ਵਿਅਕਤੀ ਨੇ, ਸੰਸਥਾ ਨੇ, ਪਾਰਟੀ ਨੇ ਅਕਾਲ ਤਖਤ ਸਾਹਿਬ ਵੱਲ ਪਿੱਠ ਕੀਤੀ ਹੈ, ਉਹਨਾਂ ਦੇ ਹੁਕਮ ਦੀ ਉਲੰਘਣਾ ਕੀਤੀ ਹੈ, ਉਹਨਾਂ ਦਾ ਮਲੀਆ ਮੇਟ ਹੋ ਗਿਆ। ਸੋ ਮੈਨੂੰ ਤਾਂ ਇਹ ਲੱਗਦਾ ਵੀ ਜਿਵੇਂ ਇਹਨਾਂ ਦਾ ਉਹ ਵਿਨਾਸ਼ ਕਾਲ ਵਿਪਰੀਤ ਬੁੱਧੀ ਵਾਲਾ ਕੰਮ ਹੈ ਜਿਹੜਾ ਉਹ ਚੱਲ ਰਿਹਾ। ਸੋ ਮੇਰੀ ਪੰਜਾਬ, ਪੰਜਾਬੀਅਤ ਔਰ ਸਿੱਖ ਪੰਥ ਦੀ ਭਲਾਈ ਦੇ ਲਈ ਮੇਰੀ ਬੇਨਤੀ ਉਹਨਾਂ ਨੂੰ ਇਹ ਹੈ ਕਿ ਇਸ ਤਰੀਕੇ ਦੇ ਨਾਲ ਤੁਸੀਂ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੀ ਉਲੰਘਣਾ ਕਰਕੇ ਐਸਜੀਪੀਸੀ ਨੂੰ ਆਪਦੇ ਜੇ ਨਿੱਜੀ ਮੁਫਾਦਾਂ ਲਈ ਨਾ ਵਰਤੋ। ਇਹ ਤੁਸੀਂ ਅੱਗ ਨਾਲ ਖੇਡ ਰਹੇ ਹੋ, ਇਹ ਨਹੀਂ ਹੋਣਾ ਚਾਹੀਦਾ ਹੈਗਾ।
ਨਸ਼ੇ ਨੂੰ ਲੈ ਕੇ ਲਗਾਤਾਰ ਸਰਕਾਰ ਐਕਸ਼ਨ ਮੋਡ ਦੇ ਵਿੱਚ ਹੈ, ਤਾਂ ਜਿਹੜਾ ਟੋਲ ਫ੍ਰੀ ਨੰਬਰ ਵੀ ਜਾਰੀ ਕੀਤਾ ਹੈ। ਕੀ ਲੱਗਦਾ ਆਉਣ ਵਾਲੇ ਟਾਈਮ ਪੰਜਾਬ 'ਚ 0% ਜਿਹੜਾ ਨਸ਼ਾ ਖਤਮ ਹੋ
ਸਾਡੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਮੁੱਖ ਮੰਤਰੀ ਭਗਵੰਤ ਮਾਨ ਜੀ, ਅਸੀਂ ਸਾਰੇ ਬੜੇ ਲੰਬੇ ਸਮੇਂ ਤੋਂ ਚਿੰਤਿਤ ਸੀਗੇ ਜੋ ਪੰਜਾਬ ਦੇ ਵਿੱਚ ਪਿਛਲੇ ਸਰਕਾਰਾਂ ਦੀ ਪੁਸ਼ਤ ਪਨਾਹੀ ਦੇ ਤਹਿਤ ਨਸ਼ੇ ਪ੍ਰਫੁੱਲਤ ਹੋਏ। ਇਹ ਇਕੱਲੇ ਇੱਕ ਬੰਦੇ ਦਾ ਫਿਕਰ ਨਹੀਂ ਸੀਗਾ, ਪੰਜਾਬ ਦੇ 3 ਕਰੋੜ ਪੰਜਾਬੀਆਂ ਦਾ ਫਿਕਰ ਸੀਗਾ। ਉਸੇ ਐਫਰਟਸ 3 ਸਾਲਾਂ ਤੋਂ ਹੀ ਚੱਲ ਰਹੇ ਨੇ। ਉਸੇ ਮੁਹਿੰਮ ਨੂੰ ਅਖੀਰਲਾ ਹੱਲਾ ਮਾਰਨ ਦੇ ਲਈ, ਅਖੀਰਲਾ ਪੁਸ਼ ਦੇਣ ਦੇ ਲਈ ਇਹ ਯੁੱਧ ਅਸੀਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਛੇੜਿਆ, ਜਿਹਦੇ ਤਹਿਤ ਜਿਹੜੇ ਡਰੱਗ ਪੈਡਲਰਸ ਨੇ, ਜਿਹੜੇ ਸਮਗਲਰਸ ਨੇ, ਉਹਨਾਂ ਦੇ ਸਖਤ ਤੋਂ ਸਖਤ ਕਾਰਵਾਈਆਂ ਹੋਣਗੀਆਂ। ਜਿਹੜੇ ਜਿਹੜੇ ਮਰੀਜ਼ ਨੇ ਇਹ ਨਸ਼ਿਆਂ ਦੇ ਵਿੱਚ ਪੈ ਚੁੱਕੇ, ਉਹਨਾਂ ਨੂੰ ਮਰੀਜ਼ ਸਮਝ ਕੇ ਬੁੱਕਲ ਦੇ ਵਿੱਚ ਲਿਆ ਜਾਊਗਾ ਤੇ ਸਹੀ ਰਾਹ ਤੇ ਚੜਾਇਆ ਜਾਊਗਾ। ਸੋ ਮੈਂ ਇਹਨਾਂ ਡਰੱਗ ਸਮਗਲਰਾਂ ਨੂੰ, ਤਸਕਰਾਂ ਨੂੰ ਮੈਂ ਸਪਸ਼ਟ ਤੌਰ ਤੇ ਕਹਿ ਦਿੰਦਾ ਕਿ ਜਾਂ ਤਾਂ ਤੁਸੀਂ ਇਹ ਕਾਲਾ ਧੰਦਾ ਜਿਹੜਾ ਲੋਕਾਂ ਦੇ ਘਰਾਂ ਦੇ ਵਿੱਚ ਨੌਜਵਾਨ ਮੁੰਡੇ ਕੁੜੀਆਂ ਦੀ ਨਸਾਂ ਦੇ ਵਿੱਚ ਤੱਕ ਪਹੁੰਚਾਉਣ ਵਾਲਾ ਜਿਹੜਾ ਜ਼ਹਿਰ ਹੈ, ਇਹ ਧੰਦੇ ਨੂੰ ਬੰਦ ਕਰ ਦਿਓ ਤੇ ਨਹੀਂ ਪੰਜਾਬ ਛੱਡ ਦਿਓ। ਨਹੀਂ ਕਿਵੇਂ ਛੁਡਵਾਉਣਾ ਹੈ ਇਹ ਸਾਨੂੰ ਪਤਾ ਹੈ ਤੇ ਅਸੀਂ ਹੁਣ ਛੁਡਵਾ ਕੇ ਰਹਾਂਗੇ, ਪਰ ਇਹਦੇ ਲਈ ਸਾਨੂੰ ਪੰਜਾਬ ਦੇ 3 ਕਰੋੜ ਸਾਥੀਆਂ ਦਾ, ਲੋਕਾਂ ਦਾ ਸਾਨੂੰ ਸਾਥ ਚਾਹੀਦਾ ਹੋਊਗਾ।
ਸਰ, ਤਹਿਸੀਲਦਾਰਾਂ ਦੇ ਬਹੁਤ ਸਖਤ ਫੈਸਲਾ ਲਿੱਤਾ, ਲੋਕ ਉਹਦੀ ਸਰਾਹਨਾ ਕਰ ਰਹੇ ਨੇ। ਕਿ ਅੱਗੇ ਤੋਂ ਵੀ ਅਫਸਰਾਂ ਜੇ ਕੋਈ ਸਟ੍ਰਾਈਕ ਕਰੇਗਾ ਤਾਂ ਇਸ ਤਰ੍ਹਾਂ ਦੇ ਫੈਸਲੇ?
ਪਹਿਲੇ ਦਿਨ ਤੋਂ ਹੀ ਸਾਡਾ ਕੰਸਰਨ ਹੈ ਜਿਹੜਾ ਉਹ ਬੜਾ ਕਲੀਅਰ ਹੈ, ਸਟੈਂਡ ਬੜਾ ਕਲੀਅਰ ਹੈ ਵੀ ਜੇ ਕੋਈ ਚਾਹੇ ਕੋਈ ਮੁਲਾਜ਼ਮ ਜਥੇਬੰਦੀ ਹੈ, ਚਾਹੇ ਕੋਈ ਹੋਰ ਜਥੇਬੰਦੀ ਹੈ, ਚਾਹੇ ਕੋਈ ਇੱਕ ਇੰਡੀਵਿਜੂਅਲ ਵੀ ਹੈਗਾ, ਉਹ ਸਾਡੇ ਕੋਲੇ, ਪੰਜਾਬ ਸਰਕਾਰ ਕੋਲੇ ਆ ਕੇ ਬੈਠੇ, ਆਪਦਾ ਮਸਲਾ ਦੱਸੇ ਤੇ ਉਹਦਾ ਹੱਲ ਕਰਾਉਣ ਲਈ ਅਸੀਂ ਵਚਨਬੱਧ ਹਾਂ। ਪਰ ਜੇ ਕੋਈ ਇਹ ਕਹੇ ਵੀ ਅਸੀਂ ਲੋਕਾਂ ਨੂੰ ਖੱਜਲ ਖੁਆਰ ਵੀ ਕਰਾਂਗੇ, ਅਸੀਂ ਲੋਕਾਂ ਦੀ ਲੁੱਟ ਖਸੁੱਟ ਵੀ ਕਰਾਂਗੇ, ਅਸੀਂ ਰਿਸ਼ਵਤਾਂ ਵੀ ਲਵਾਂਗੇ ਤੇ ਜੇ ਸਾਡੇ ਤੇ ਕਾਰਵਾਈ ਹੋਊਗੀ ਤੇ ਫਿਰ ਅਸੀਂ ਮਾਸ ਸਟ੍ਰਾਈਕ ਜਾਂ ਹੜਤਾਲ ਦੇ ਜ਼ਰੀਏ ਸਰਕਾਰ ਦੀ ਬਾਂਹ ਮਰੋੜ ਲਾਂਗੇ, ਸਰਕਾਰ ਦੀ ਗਰਦਨ ਤੇ ਗੋਡਾ ਧਾਰ ਲਾਂਗੇ ਤੇ ਲੋਕਾਂ ਨੂੰ ਤੰਗ ਪਰੇਸ਼ਾਨ ਕਰ ਲਾਂਗੇ। ਭੁੱਲ ਜਾਓ, ਉਹ ਦਿਨ ਲੱਥ ਗਏ ਕਿ ਇਸ ਤਰੀਕੇ ਦੇ ਨਾਲ ਲੋਕਾਂ ਨੂੰ ਕੋਈ ਪਰੇਸ਼ਾਨ ਕਰਨ ਦੇ ਲਈ ਕੋਈ ਹਿਮਾਕਤ ਕਰ ਲੂਗਾ। ਉਹਨੂੰ ਇਹੋ ਜਿਹਾ ਸਖਤੀ ਦੇ ਨਾਲ ਨਜਿੱਠਾਂਗੇ ਕਿ ਮੁੜ ਕੇ ਲੰਬਾ ਸਮਾਂ ਉਹਨਾਂ ਨੂੰ ਚੇਤੇ ਰਹਿਣਾ ਕਿ ਜੇ ਲੋਕਾਂ ਨੂੰ ਪਰੇਸ਼ਾਨ ਕਰਾਂਗੇ ਤੇ ਜੇ ਕਰਪਸ਼ਨ ਕਰਾਂਗੇ। ਜਿਹੜਾ ਮੁਲਾਜ਼ਮ ਆਪਦੀ ਨੇਕ ਨੀਤੀ ਤੇ ਦਸਾਂ ਨਹੁੰ ਦੀ ਕਿਰਤ ਕਮਾਈ ਤਨਖਾਹ ਤੇ ਕੰਮ ਕਰ ਸਕਦਾ ਉਹ ਕਰੇ, ਜਿਹੜਾ ਨਹੀਂ ਕਰ ਸਕਦਾ ਹੈਗਾ ਉਹ ਛੁੱਟੀ ਕਰੇ। ਹਜ਼ਾਰਾਂ ਲੱਖਾਂ ਨੌਜਵਾਨ ਮੁੰਡੇ ਕੁੜੀਆਂ ਨੇ ਜਿਹੜੀਆਂ ਉਹ ਲਾਈਨ 'ਚ ਲੱਗ ਕੇ ਨੌਕਰੀ ਲੈਣ ਨੂੰ ਤਿਆਰ ਨੇ, ਉਹਨਾਂ ਨੂੰ ਹਾਇਰ ਕਰ ਲਾਂਗੇ।
ਠੀਕ ਹੈ ਸਰ, thank you.